ਸਾਡੀ ਸ਼ਾਪ ਹੈ। ਇੱਥੇ ਜਿੰਨੀਆਂ ਵੀ ਗੱਡੀਆਂ ਆਉਂਦੀਆਂ ਬਾਹਰੋਂ, ਬਹੁਤ ਨਜਾਇਜ਼ ਸੰਗਤ ਆਉਂਦੀ ਹੈ, ਬਟ ਇੱਥੋਂ ਦੀਆਂ ਸੜਕਾਂ ਬਹੁਤ ਮਾੜੀਆਂ ਹੈ। ਸੰਗਤ ਨੇ ਪੈਦਲ ਚੱਲਣਾ ਹੁੰਦਾ ਹੈ, ਨੰਗੇ ਪੈਰ ਹੁੰਦੀ ਹੈ, ਦਰਸ਼ਨ ਕਰਨ ਆਉਂਦੀ ਹੈ ਤੇ ਉਦੋਂ ਇਹਨਾਂ ਦੇ ਪੱਥਰ ਵੱਜਦੇ ਆ। ਪੱਥਰ ਕਈ ਵਾਰੀ ਬੁੜਕ ਕੇ ਗੱਡੀਆਂ ਦੇ ਥੱਲੋਂ ਨਿਕਲ ਕੇ ਬੰਦਿਆਂ ਦੇ ਸੱਟ ਵੀ ਮਾਰ ਚੁੱਕੇ ਆ।
ਅੱਛਾ ਜੀ, ਆਪਾਂ ਗੱਲ ਕਰੀਏ ਕਿੰਨੇ ਸਾਲ ਹੋ ਗਏ ਸੜਕ ਨਹੀਂ ਬਣੀ ਹੈ?
ਮੈਨੂੰ ਨੀਅਰ ਅਬਾਊਟ 2 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ ਤੇ 2 ਸਾਲ ਤੋਂ ਮੈਂ ਤਾਂ ਕੋਈ ਸੜਕਾਂ ਹੀ ਨਹੀਂ ਦੇਖ ਰਿਹਾ।
ਜੀ। ਅੱਛਾ, ਤੇ ਆਪਣਾ ਦੋ ਆਪਣਾ ਧਾਰਮਿਕ ਸਥਾਨ ਵੀ ਹੈਗੇ ਨੇ, ਇਹਨੂੰ ਵੇਖਦੇ ਹੋਏ ਕੋਈ ਸੜਕ ਨਹੀਂ ਬਣਾਈ ਇੱਥੇ?
ਹਾਂਜੀ। ਨਾ ਨਾ, ਕੋਈ ਨਹੀਂ ਬਣਾਈ ਜੀ। ਇੱਥੇ ਇੱਕ ਹਾਜੀ ਰਤਨ ਮਹਾਰਾਜ ਜੀ ਦੀ ਦਰਗਾਹ ਹੈ ਤੇ ਇੱਕ ਹਾਜੀ ਰਤਨ ਜੀ ਦਾ ਗੁਰਦੁਆਰਾ ਹੈ। ਇੱਥੇ ਗੁਰੂ ਗੋਬਿੰਦ ਸਿੰਘ ਜੀ ਵੀ ਆਏ ਸੀ ਤੇ ਮਹਾਰਾਜ ਹਾਜੀ ਰਤਨ ਜੀ ਵੀ ਆਏ ਸੀ। ਉਹਨਾਂ ਨੇ ਦੋਵਾਂ ਨੇ ਇੱਥੇ ਨਿਵੇਸ਼ ਹਾਂ।
ਚਰਨ ਪਾਏ ਸੀ। ਅੱਛਾ, ਇਹ ਜੇ ਇਤਿਹਾਸਿਕ ਥਾਂ ਹੋਣ ਦੇ ਬਾਵਜੂਦ ਵੀ ਇਹਦੇ ਸਾਹਮਣੇ ਸੜਕ ਟੁੱਟੀ ਪਈਆਂ।
ਹਾਂਜੀ, ਬਹੁਤ ਬੁਰੀ ਤਰ੍ਹਾਂ ਜੀ। ਤੁਸੀਂ ਦਿਖਾਓ ਇਹਨਾਂ ਸੜਕਾਂ, ਟੋਏ ਪਏ ਹੋਏ ਹੈ, ਸਫਾਈ ਦੀ ਕੋਈ ਵਿਵਸਥਾ ਨਹੀਂ ਇੱਥੇ ਤੇ ਇੱਥੇ ਲਾਈਟ ਦੀ ਵੀ ਦਿੱਕਤ ਹੈ ਥੋੜੀ ਬਹੁਤ।
ਲਾਈਟ ਦੀ ਦਿੱਕਤ ਹੈ।
ਹਾਂਜੀ।
ਅੱਛਾ, ਦੇਖਿਆ ਤੁਸੀਂ ਕਹਿੰਦੇ ਹੋ ਸੜਕ ਕਾਫੀ ਟੁੱਟੀ ਹੈਗੀ ਹੈ, ਦੋ ਸਥਾਨ ਧਾਰਮਿਕ ਸਥਾਨ ਹੈਗੇ ਨੇ ਤੇ ਨਾਲ ਇੱਥੇ ਮੰਡੀ ਵੀ ਹੈਗੀ ਹੈ, ਸਬਜ਼ੀ ਮੰਡੀ ਵੀ ਹੈਗੀ ਹੈ ਤੇ ਕਿਸਾਨ ਵੀ ਆਪਦੀ ਫਸਲ ਵੇਚਣ ਵਾਸਤੇ ਆਉਂਦੇ, ਉਹਨਾਂ ਨੂੰ ਪਰੇਸ਼ਾਨੀ ਹੁੰਦੀ ਹੈ?
ਉਹਨਾਂ ਨੂੰ ਹੁੰਦੀ ਹੈ ਜੀ, ਨੈਚੁਰਲ ਹੈ। ਜਦੋਂ ਕਈ ਵਾਰੀ ਮੀਂਹ ਪੈ ਜਾਂਦਾ ਹੈ, ਉਦੋਂ ਬੜੀ ਦਿੱਕਤ ਆਉਂਦੀ ਹੈ ਉਹਨਾਂ ਨੂੰ। ਉਦੋਂ ਫਸਲ ਵੀ ਖਰਾਬ ਹੁੰਦੀ ਹੈ ਉਹਨਾਂ ਦੀ ਤੇ ਖੱਡਿਆਂ 'ਚ ਇਹਨਾਂ ਦੀ ਕਈ ਇੱਕ ਦੋ ਵਾਰੀ ਟਰਾਲੀਆਂ ਵੀ ਉਲਟੀਆਂ।
ਉਲਟੀਆਂ। ਸੜਕ ਬਣਨੀ ਚਾਹੀਦੀ ਹੈ?
ਬਣਨੀ ਚਾਹੀਦੀ ਹੈ ਜੀ, ਨੈਚੁਰਲ ਬਣਨੀ ਚਾਹੀਦੀ।
ਜਿਸ ਤਰ੍ਹਾਂ ਫਿਰ ਲਿਵਿੰਗ ਇੰਡੀਆ ਚੈਨਲ ਨੇ ਪ੍ਰੋਗਰਾਮ ਚਲਾਇਆ ਬੋਲਦਾ Punjab, ਅਸੀਂ ਲੋਕਾਂ ਦੀ ਸਮੱਸਿਆ ਸੁਣ ਰਹੇ ਹਾਂ, ਇਸ ਪ੍ਰੋਗਰਾਮ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ। ਲੋਕਾਂ ਦਾ ਇੱਥੇ ਪ੍ਰੋਗਰਾਮ ਤੁਹਾਡੇ ਲਿਵਿੰਗ ਇੰਡੀਆ ਨੇ ਦਿਖਾਇਆ ਵਾ, ਲੋਕਾਂ ਦੀਆਂ ਸਮੱਸਿਆ ਹੱਲ ਕੀਤੀਆਂ ਜਾਂਦੀਆਂ ਇਹਦੇ ਰਾਹੀਂ।
ਜਗ੍ਹਾ ਜਗ੍ਹਾ ਸੜਕਾਂ ਟੁੱਟੀਆਂ ਪਈਆਂ ਹੈਗੀਆਂ, ਤੁਹਾਨੂੰ ਨਾਲ ਨਾਲ ਤਸਵੀਰਾਂ ਵੀ ਦਿਖਾ ਰਹੇ ਹਾਂ। ਇਹ ਮੇਨ ਦਾਣਾ ਮੰਡੀ ਹੈਗੀ ਹੈ, ਨਾਲ ਇੱਥੇ ਸਬਜ਼ੀ ਮੰਡੀ ਵੀ ਹੈਗੀ ਹੈ ਤੇ ਨਾਲ ਦੋ ਧਾਰਮਿਕ ਸਥਾਨ ਵੀ ਹੈਗੇ ਨੇ ਤੇ ਕਾਫੀ ਜ਼ਿਆਦਾ ਲੋਕ ਹੈਗੇ ਪਰੇਸ਼ਾਨ ਹੁੰਦੇ ਨੇ। ਦੇਖੋ ਤੁਸੀਂ ਸੜਕਾਂ ਕਿਸ ਤਰ੍ਹਾਂ ਡਲੇ ਮੋਟੇ-ਮੋਟੇ ਪਏ ਨੇ ਤੇ 2 ਸਾਲ ਹੋ ਗਏ ਲਗਾਤਾਰ, 2 ਸਾਲ ਹੋ ਗਏ ਲਗਾਤਾਰ, ਹਾਲੇ ਤੱਕ ਸੜਕ ਨਾ ਹੀ ਮੁਰੰਮਤ ਕੀਤੀ ਗਈ ਹੈ ਤੇ ਨਾ ਹੀ ਸੜਕ ਨਵੀਂ ਬਣਾਈ ਗਈ ਹੈਗੀ ਹੈ। ਜਗ੍ਹਾ ਜਗ੍ਹਾ ਤੇ ਸਾਨੂੰ ਇਸ ਤਰ੍ਹਾਂ ਹੀ ਹਾਲਾਤ ਸਾਨੂੰ ਵਿਖਾਈ ਦੇ ਰਿਹਾ। ਤੁਹਾਨੂੰ ਸਾਹਮਣੇ ਐਂਟਰੀ ਪੁਆਇੰਟ ਦਿਖਾ ਦਿੰਦੇ ਆ, ਹਾਜੀ ਰਤਨ ਦਰਗਾਹ ਸਾਹਿਬ ਜੀ ਦਾ ਐਂਟਰੀ ਪੁਆਇੰਟ ਹੈਗਾ, ਇੱਥੋਂ ਸੰਗਤ ਵੀ ਗੁਜ਼ਰਦੀ ਹੈਗੀ ਹੈ। ਟੁੱਟੀ ਸੜਕਾਂ ਤੋਂ ਗੁਜ਼ਰਨ ਵਾਸਤੇ ਉਹ ਮਜਬੂਰ ਹੈਗੇ ਨੇ। ਜਦੋਂ ਬਰਸਾਤ ਹੋ ਜਾਂਦੀ ਹੈ, ਪਾਣੀ ਖੜ ਜਾਂਦਾ ਹੈ ਤੇ ਟੁੱਟੀ ਸੜਕ ਹੋਣ ਕਾਰਨ ਖੱਡੇ ਪਏ ਹੋਏ ਨੇ ਤੇ ਪਾਣੀ ਜ਼ਿਆਦਾ ਹੋਣ ਕਾਰਨ ਐਕਸੀਡੈਂਟ ਵੀ ਕਈ ਵਾਰੀ ਘਰ ਬਣ ਜਾਂਦੇ ਨੇ। ਤੇ ਦੇਖ ਸਕਦੇ ਹੋ ਜਗ੍ਹਾ ਜਗ੍ਹਾ ਤੇ ਸੜਕ ਦੇ ਟੋਏ ਪਏ ਹੈਗੇ ਨੇ। ਅਸੀਂ ਅੱਗੇ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਅਸੀਂ ਇਹ ਮੰਡੀ ਨੂੰ ਰਸਤਾ ਜਾਂਦਾ ਹੈ, ਇੱਥੋਂ ਹਰ ਕੋਈ ਇੱਥੋਂ ਗੁਜ਼ਰਦਾ ਹੈ, ਚਾਹੇ ਮੁਲਾਜ਼ਮ ਹੈ, ਚਾਹੇ ਅਧਿਕਾਰੀ ਹੈ, ਚਾਹੇ ਅਫਸਰ ਹੈ, ਹਰ ਕੋਈ ਇੱਥੋਂ ਸਬਜ਼ੀ ਲੈਣ ਵਾਸਤੇ ਵੀ ਆਉਂਦਾ ਹੈ ਤੇ ਉਹਨਾਂ ਨੂੰ ਵੀ ਇਹ ਜਿਹੜੀ ਸੜਕ ਜਿਹੜੀ ਹੈਗੀ ਹੈ ਵਿਖਾਈ ਨਹੀਂ ਦੇ ਰਹੀ। ਜਗ੍ਹਾ ਜਗ੍ਹਾ ਤੇ ਟੋਏ ਹੀ ਟੋਏ ਸਾਨੂੰ ਵਿਖਾਈ ਦੇ ਰਹੇ ਨੇ, ਜਗ੍ਹਾ ਜਗ੍ਹਾ ਟੁੱਟੀ ਸੜਕ ਪਈ ਹੈਗੀ ਹੈ। 2 ਸਾਲ ਹੋ ਗਏ ਲਗਾਤਾਰ ਲੋਕਾਂ ਦੇ ਵੱਲੋਂ ਪ੍ਰਸ਼ਾਸਨ ਨੂੰ, ਨਗਰ ਨਿਗਮ ਨੂੰ, ਮਾਰਕੀਟ ਕਮੇਟੀ ਨੂੰ ਗੁਹਾਰ ਲਾਈ ਜਾ ਰਹੀ ਹੈ ਵੀ ਸੜਕ ਨੂੰ ਬਣਾਈ ਜਾਵੇ, ਪਰੰਤੂ ਹਾਲੇ ਤੱਕ ਸੜਕ ਨਹੀਂ ਬਣਾਈ ਗਈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਟੋਏ ਪਏ ਨੇ, ਜਗ੍ਹਾ ਜਗ੍ਹਾ ਤੇ ਟੋਏ ਪਏ ਨੇ ਤੇ ਗੱਡੀਆਂ ਨੂੰ ਵੀ ਕਾਫੀ ਨੁਕਸਾਨ ਪਹੁੰਚਦਾ ਹੈ ਤੇ ਕਈ ਵਾਰੀ ਇੱਥੇ ਐਕਸੀਡੈਂਟ ਵੀ ਹੋ ਜਾਂਦਾ ਹੈ।
ਆ ਦੇਖੋ, ਤੁਹਾਨੂੰ ਤਸਵੀਰਾਂ ਵੀ ਨਾਲ ਨਾਲ ਦਿਖਾ ਰਹੇ ਹਾਂ। ਬਠਿੰਡਾ ਦਾ ਮੇਨ ਜਿਹੜਾ ਹੈਗਾ ਮੰਡੀ ਜਿਹੜੀ ਹੈਗੀ ਹੈ, ਸਬਜ਼ੀ ਮੰਡੀ, ਦਾਣਾ ਮੰਡੀ, ਕਿਸਾਨ ਵੀ ਇੱਥੋਂ ਗੁਜ਼ਰਦੇ ਨੇ। ਦੇਖੋ, ਮੇਨ ਚੌਕ ਹੈ, ਇੱਥੇ ਜਿੱਧਰ ਜਿੱਧਰ ਵੀ ਕੈਮਰਾ ਜਾਊਗਾ ਸਾਰੇ ਪਾਸੇ ਸੜਕ ਹੀ ਸੜਕ ਟੁੱਟੀ ਹੋਈ ਹੈ। ਛੋਟੀ ਛੋਟੀ ਬਰੀਕ ਕੀ ਜਿਹੜੀ ਬਜਰੀ ਜਿਹੜੀ ਹੈਗੀ ਹੈ ਉਹ ਨਿਕਲੀ ਹੈ। ਜਦੋਂ ਕਾਰ ਹੈ ਜਦੋਂ ਇੱਥੋਂ ਟੱਪਦੀ ਹੈਗੀ ਹੈ ਤੇ ਬੁੜਕ ਕੇ ਵੱਜਦੀ ਹੈ, ਕਿਸੇ ਅੱਖ 'ਚ ਹੀ ਵੱਜਦੀ ਹੈ। ਕਈ ਵਾਰੀ ਕਾਰ ਦੇ ਸ਼ੀਸ਼ੇ ਵੀ ਟੁੱਟ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ, ਇੱਥੇ ਸਬਜ਼ੀ ਵਾਲੇ ਵੀ ਇੱਥੇ ਖੜੇ ਹੈਗੇ ਨੇ ਤੇ ਲੋਕ ਸਬਜ਼ੀ ਵੀ ਲੈਣ ਵਾਸਤੇ ਆਉਂਦੇ ਨੇ, ਫਰੂਟ ਵੀ ਲੈਣ ਵਾਸਤੇ ਆਉਂਦੇ ਨੇ ਤੇ ਆਟੋ ਵਾਲੇ ਵੀ ਹੈਗੇ ਆ ਤੇ ਆਟੋ ਵਾਲਿਆਂ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੋਗੇ? ਸੜਕ ਟੁੱਟੀ ਪਈ ਹੈਗੀ, ਕਿੰਨਾ ਕੁ ਨੁਕਸਾਨ ਹੁੰਦਾ ਜੀ ਇੱਥੇ ਜੀ? ਕਿੰਨੀ ਕੁ ਸੜਕ ਟੁੱਟੀ ਪਈ ਹੈ?
ਇੱਥੇ ਵਾਧੂ ਸੜਕ टूटी पड़ी है सारी।
ਤੁਹਾਨੂੰ ਨੁਕਸਾਨ ਪਹੁੰਚਦਾ ਜਦੋਂ ਆਟੋ ਦੇ ਤੁਸੀਂ ਚਲਾਉਂਦੇ ਜਦੋਂ?
हाँ, ऑटो पलटने का डर रहता है।
ਪਲਟਣ ਦਾ ਡਰ ਰਹਿੰਦਾ ਹੈ।
हाँ।
ਲੋਕ ਤੁਸੀਂ ਕਹਿੰਦੇ ਆਟੋ ਵਾਲੇ ਵੀ ਕਹਿ ਰਹੇ ਆ ਆਟੋ ਪਲਟਣ ਦਾ ਡਰ ਰਹਿੰਦਾ ਹੈ। ਸੜਕ ਜਿਹੜੀ ਕਾਫੀ ਟੁੱਟੀ ਹੋਈ ਹੈ ਤੇ ਲੋਕ ਵੀ ਹੈਗੇ ਨਾਲ ਗੱਲਬਾਤ ਕਰਦੇ ਹੈਗੇ ਆ। ਹਾਂਜੀ, ਕੀ ਕਹਿਣਾ ਚਾਹੋਗੇ? ਇੱਥੇ ਜਿਹੜੀ ਅਸੀਂ ਦੇਖਿਆ ਸੜਕ ਟੁੱਟੀਆਂ ਪਈਆਂ, ਕਿੰਨਾ ਕੁ ਜਿਹੜਾ ਹੈਗਾ ਤੁਹਾਨੂੰ ਸਮੱਸਿਆ ਆਉਂਦੀ ਹੈ?
ਬਹੁਤ ਮਾੜਾ ਹੈ, ਸੜਕਾਂ ਤੇ ਉਖੜੀਆਂ ਤੇ ਟ੍ਰੈਫਿਕ ਬਹੁਤ ਜ਼ਿਆਦਾ, ਇਸ ਕਰਕੇ ਇੰਨਾ ਮਾੜਾ ਹਾਲ ਹੈ ਕਿ ਕੁਝ ਪੁੱਛ ਨਹੀਂ ਸਕਦੇ।
ਕਿੰਨੇ ਕੁ ਸਾਲ ਹੋ ਗਏ ਸੜਕ ਬਣੀ ਨਹੀਂ ਹੈ ਨਾ ਇਹ ਤਾਂ?
ਘੱਟੋ ਘੱਟ 4 ਸਾਲ ਹੋ ਗਏ ਨੇ।
4 ਸਾਲ ਹੋ ਗਏ, 4 ਸਾਲ 2 ਸਾਲ ਹੋ ਗਏ ਨੇ।
ਹਾਂਜੀ ਹਾਂਜੀ।
ਤੇ ਫਿਰ ਇੱਥੇ ਐਕਸੀਡੈਂਟ ਵੀ ਹੁੰਦੇ ਹੋਣਗੇ?
ਬਹੁਤ ਜ਼ਿਆਦਾ। ਕੁੜੀਆਂ ਤੋਂ ਕੱਲ ਡਿੱਗ ਪਈਆਂ ਸੀ ਸਕੂਟੀ ਤੇ ਤਿਲਕ ਕੇ ਬਜਰੀ ਤੇ ਉਹੀ ਤਿਲਕ ਗਈ।
ਹਾਂ ਹਾਂ ਤੇ ਬਜਰੀ ਬੁੜਕ ਕੇ ਪੈਂਦੀ ਹੈ, ਅੱਖਾਂ 'ਚ ਹੀ ਵੱਜਦੀ ਹੈ,
ਹਾਂ, ਜਦੋਂ ਜਦੋਂ ਬ੍ਰੇਕ ਲਾਉਂਦੀ ਉਹ ਤੇ ਨਾਲ ਦੀ ਨਾਲ ਡਿੱਗ ਪਈ ਕੱਲ।
ਸਲਿੱਪ ਹੋ ਜਾਂਦਾ ਹੈ।
ਹਾਂਜੀ ਹਾਂਜੀ।
ਅੱਛਾ, ਐਕਸੀਡੈਂਟ ਵੀ ਹੁੰਦੇ ਨੇ।
ਹਾਂਜੀ ਹਾਂਜੀ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਬਸ ਇਹੀ ਮੰਗ ਕਰਨੇ ਕਿ ਇਹਨੂੰ ਛੇਤੀ ਛੇਤੀ ਬਣਵਾਇਆ ਜਾਵੇ ਔਰ ਹਾਂਜੀ ਹਾਂਜੀ।
ਬਣਾਇਆ ਜਾਵੇ ਜਲਦੀ ਜਲਦੀ। ਸਾਡੇ ਕੋਲ ਹੋਰ ਵੀ ਹੈਗੇ ਇੱਥੇ ਮੋਟਰਸਾਈਕਲ ਵਾਲੇ ਵਾ, ਗੱਲਬਾਤ ਕਰਦੇ ਹੈਗੇ ਆ, ਉਹਨਾਂ ਨੂੰ ਪੁੱਛਦੇ। ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਵੀ ਇੱਥੇ ਜਾਮ ਹੁੰਦਾ ਹੈ ਤੇ ਜਿਹੜੇ ਲੋਕ ਜਿਹੜੇ ਹੈਗੇ ਆ ਕਾਫੀ ਜ਼ਿਆਦਾ ਪਰੇਸ਼ਾਨ ਨਜ਼ਰ ਆ ਰਹੇ ਨੇ। ਹੋਰ ਵੀ ਮੋਟਰਸਾਈਕਲ ਵਾਲੇ ਹੈਗੇ, ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ। ਹਾਂਜੀ ਭਾਈ ਸਾਹਿਬ, ਕੀ ਨਾਮ ਤੁਹਾਡਾ?
ਅਵਨੀਸ਼।
ਨਹੀਂ ਦੱਸੋ, ਇੱਥੇ ਸੜਕਾਂ ਟੁੱਟੀਆਂ ਪਈਆਂ, ਕਿੰਨੀ ਕੁ ਪਰੇਸ਼ਾਨੀ ਆਉਂਦੀ ਤੁਹਾਨੂੰ?
ਬਹੁਤ ਪਰੇਸ਼ਾਨੀ ਆਉਂਦੀ ਹੈ, ਜਿਵੇਂ ਗਲਦੀ ਹੈ।
ਹਾਂਜੀ, ਪਰੇਸ਼ਾਨੀ ਆਉਂਦੀ ਹੈ?
ਜੀ ਹਾਂ। ਹਾਂਜੀ।
ਮੋਟਰਸਾਈਕਲ ਫਿਰ ਤੁਸੀਂ ਚਲਾਉਂਦੇ ਹੈਗੇ ਹੋ, ਕਿੰਨੀ ਕੁ ਦਿੱਕਤ ਆਉਂਦੀ ਹੈ ਇਹਦੇ ਵਿੱਚ?
ਇਹਦੇ ਤੇ ਬਹੁਤ ਦਿੱਕਤ ਆਉਂਦੀ ਹੈ, ਜਿਹੜੇ 7 ਵਜੇ ਆਉਂਦੀ ਹੈ, ਡਿੱਗ ਜਾਂਦੇ ਲੋਕ।
ਖੱਡੇ 'ਚ ਵੱਜਦੇ ਹੋ?
ਹਾਂ।
ਸੜਕ ਕਾਫੀ ਦਿਨਾਂ ਟੁੱਟੀ ਪਈ ਹੈ?
ਹਾਂ, ਕਾਫੀ ਟੁੱਟੀ ਪਈ ਹੈ ਪਹਿਲੇ।
ਟੁੱਟੀ ਪਈ ਹੈ ਤੇ ਐਕਸੀਡੈਂਟ ਵੀ ਹੋ ਜਾਂਦੇ ਨੇ?